ਸੀ। ਉਹ ਪੰਜਾਬ ਜਿਹੜੀ ਪੰਜ ਆਬਾਂ ਦੀ ਧਰਤੀ ਕਰਕੇ ਮਸ਼ਹੂਰ ਸੀ। ਉਹ ਪੰਜਾਬ ਜਿੱਥੇ ਹਰ ਧਰਮ ਦਾ ਸਤਿਕਾਰ ਕੀਤਾ ਜਾਂਦਾ ਸੀ। ਉਹ ਪੰਜਾਬ ਜਿੱਥੇ ਹਰ ਆਉਣ ਵਾਲਾ ਬਸ਼ਿੰਦਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦਾ ਸੀ। ਪਰ ਅਫਸੋਸ, ਹੁਣ ਉਹ ਪੰਜਾਬ ਉਹ ਪੰਜਾਬ ਨਹੀਂ ਰਿਹਾ। ਅੱਜ ਪੰਜਾਬ ਆਉਣ ਵਾਲਾ ਤਾਂ ਛੱਡੋ, ਪੰਜਾਬ ਦੇ ਖੂਹਾਂ ਤੇ ਰਹਿੰਦੇ ਲੋਕ, ਪਿੰਡ ਦੀਆਂ ਸੱਥਾਂ ਤੇ ਬੈਠੇ ਪੰਜਾਬੀ ਲੋਕ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮੰਨ ਰਹੇ। ਐਸਐਸਪੀ ਦਫ਼ਤਰ ਵਿੱਚ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਅਦਾਲਤਾਂ ਕਹਿ ਰਹੀਆਂ ਨੇ। ਫੋਨ ਕਾਲ ਤੇ ਧਮਕੀਆਂ ਮਿਲਦੀਆਂ ਨੇ, ਫਿਰੌਤੀਆਂ ਮੰਗੀਆਂ ਜਾਂਦੀਆਂ ਹਨ ਤੇ ਕਤਲੋ ਗਾਰਤ ਦੀ ਮੰਡੀ ਬਣਦਾ ਜਾ ਰਿਹਾ ਪੰਜਾਬ। ਇੱਕ ਝੂਠੀ ਅਫਵਾਹ ਨਾਲ ਸਾਰੇ ਪੰਜਾਬੀਆਂ ਦੇ ਮਨ ਦਹਿਲ ਗਏ ਕਿ ਪੁਲਿਸ ਨੇ ਇੱਕ ਲੱਖ ਪੰਜਾਬੀ ਨੌਜਵਾਨਾਂ ਨੂੰ ਮਾਰਨ ਦਾ ਪਲਾਨ ਕੀਤਾ ਹੈ। ਇਹਨਾਂ ਸਾਰੇ ਮਾਮਲਿਆਂ ਤੇ ਗੱਲਬਾਤ ਕਰਨ ਲਈ ਧਾਰਮਿਕ ਆਗੂ ਅਤੇ CLP ਦੇ ਚੇਅਰਮੈਨ ਅਵਤਾਰ ਸਿੰਘ ਨਗਲਾ ਜੀ ਅੱਜ ਸਾਡੇ ਦਰਮਿਆਨ ਹਨ। ਆਓ ਦੇਖਦੇ ਹਾਂ ਉਹਨਾਂ ਨਾਲ ਹੋਈ ਇੱਕ ਵਿਸ਼ੇਸ਼ ਮੁਲਾਕਾਤ।
ਅੱਜ ਸਾਡੇ ਨਾਲ ਜੁੜੇ ਨੇ CLP ਦੇ ਚੇਅਰਮੈਨ ਇੰਡੀਆ ਦੇ ਅਵਤਾਰ ਸਿੰਘ ਨਗਲਾ ਜੀ, ਜਿਹੜੇ ਇੱਕ ਸਮਾਜ ਸੇਵੀ ਵੀ ਨੇ, ਧਾਰਮਿਕ ਆਗੂ ਨੇ। ਅੱਜ ਨਗਲਾ ਜੀ, ਤੁਸੀਂ ਜੀਰਕਪੁਰ ਤੋਂ ਸਾਡੇ ਨਾਲ ਜੁੜੇ ਹੋ, ਉਹਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਜ ਆਪਾਂ ਪੰਜਾਬ ਦੇ ਵੱਖ-ਵੱਖ ਮੁੱਦਿਆਂ ਉੱਤੇ ਗੱਲ ਕਰਨਾ ਚਾਹੁੰਦੇ ਹਾਂ। ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੂੰਗਾ, ਜਿਹੜੇ ਪੰਜਾਬ ਦੇ ਕਰੰਟ ਸਥਿਤੀ ਕੀ ਹੈ, ਕਿ ਪੰਜਾਬ ਕਿੰਨਾ ਕੁ ਕਾਮਯਾਬ ਹੋਇਆ ਵਾ ਨਸ਼ਿਆਂ ਨੂੰ ਨੱਥ ਪਾਉਣ 'ਚ?
ਸਭ ਤੋਂ ਪਹਿਲਾਂ ਮੈਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਰੱਬ ਵਰਗੇ ਸਰੋਤੇ ਸੁਣਨ ਵਾਲਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ
ਜੋ ਆਪ ਜੀ ਵੱਲੋਂ ਪੰਜਾਬ ਦੀ ਖੁਸ਼ਹਾਲੀ ਲਈ ਪਿਛਲੀਆਂ ਸਰਕਾਰਾਂ ਨਾਲੋਂ ਤੇ ਮੌਜੂਦਾ ਸਰਕਾਰ ਦੇ ਵਿੱਚ ਕੀ ਉਪਲਬਧੀਆਂ, ਉਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਪੰਜਾਬ ਵਾਸੀ ਇਨਸਾਫ ਪਸੰਦ ਸੰਗਤਾਂ ਇੱਕੇ ਇੱਕ ਸੂਬਾ ਜੋ ਪੰਜਾਬ ਜਿਸ ਵਾਲੇ ਪਾਸੇ ਸਮਾਜ ਸੇਵੀ ਸੰਸਥਾਵਾਂ, ਬਹੁਤ ਤਰ੍ਹਾਂ ਦੀਆਂ ਹੋਰ ਜਥੇਬੰਦੀਆਂ ਜਿਹੜੀ ਪੰਜਾਬ ਨੂੰ ਖੁਸ਼ਹਾਲ ਰੱਖਣੀਆਂ ਚਾਹੁੰਦੀਆਂ ਹਨ, ਦਿਨ ਰਾਤ ਸੇਵਾਵਾਂ ਨਿਭਾ ਰਹੀਆਂ ਹਨ। ਉਹਦੇ ਲਈ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੋ ਪਿਛਲੀਆਂ ਸਰਕਾਰਾਂ ਤੋਂ ਤੰਗ ਆ ਕੇ ਪੰਜਾਬ ਵਾਸੀਆਂ ਨੇ ਮਨ ਬਣਾ ਲਿਆ ਸੀ ਵੀ ਅਸੀਂ ਪੰਜਾਬ ਦੇ ਵਿੱਚ ਤੀਜਾ ਬਦਲ ਲੈ ਕੇ ਆਉਣਾ ਹੈ। ਤੀਜਾ ਬਦਲ ਲਿਆਂਦਾ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜੋ ਪੂਰੇ ਸੂਬੇ ਪੰਜਾਬ 'ਚ ਇਲੈਕਸ਼ਨਾਂ ਦੇ ਵਿੱਚ ਖੜੇ ਆ, ਕਿਸੇ ਨੇ ਇਹ ਨਹੀਂ ਵੇਖਿਆ ਵੀ ਇਹਦੇ 'ਚ ਕੁਆਲਿਟੀ ਕੀ ਹੈ ਤੇ ਇਹ ਐਮਐਲਏ ਜਿਹਨੂੰ ਵੋਟਾਂ ਪਾ ਰਹੇ ਆ ਵੀ ਉਹਦਾ ਪਿਛੋਕੜ ਕੀ ਹੈ ਤੇ ਉਹਦੀ ਜਿਹੜੀ ਹੈ ਆਪਣੀ ਸੋਚ ਸਮਝ ਕਿੱਦਾਂ ਦੀ ਹੈ। ਪਰ ਲੋਕਾਂ ਨੇ, ਪੰਜਾਬ ਵਾਸੀਆਂ ਨੇ, ਸਭ ਨੂੰ ਪਤਾ ਹੈ ਕਿ ਪਿਛਲੀਆਂ ਸਰਕਾਰਾਂ ਤੋਂ ਤੰਗ ਆ ਕੇ ਇਹ ਤੀਜਾ ਬਦਲ ਲਿਆਂਦਾ ਆਮ ਆਦਮੀ ਪਾਰਟੀ, ਵੀ ਸਾਨੂੰ ਇਨਸਾਫ ਮਿਲੇਗਾ। ਜੋ ਪੰਜਾਬ 'ਚ ਬੇਅਦਬੀਆਂ ਦੇ ਮਸਲੇ, ਘਿਨਾਉਣੇ ਅਪਰਾਧੀਆਂ ਦੇ ਖਿਲਾਫ ਨੱਥ ਪਾਉਣ ਵਾਸਤੇ ਪੰਜਾਬ ਵਾਸੀ ਨੇ ਦਿਨ ਰਾਤ ਮਿਹਨਤ ਕਰਕੇ ਆ ਤੀਜਾ ਬਦਲ ਲਿਆਂਦਾ ਸੀ। ਪਰ ਪਿਛਲੀਆਂ ਸਰਕਾਰਾਂ ਨਾਲੋਂ ਵੀ ਮੌਜੂਦਾ ਸਰਕਾਰ 'ਚ ਵੀ ਉਹੀ ਹਾਲਾਤ ਚੱਲ ਰਹੇ ਆ ਜੋ ਪਿਛਲੀਆਂ ਸਰਕਾਰਾਂ ਵੇਲੇ ਸੀ। ਜਦੋਂ ਸਰਕਾਰ ਬਣ ਜਾਂਦੀ ਹੈ, ਉਹ ਫਿਰ ਆਪਣੇ ਐਮਐਲਏ ਹੀ ਜਿਹੜੇ ਆ ਬਹੁਮਤ ਦੇ ਨਾਲ ਚੀਫ ਮਿਨਿਸਟਰ ਬਣ ਜਾਂਦਾ, ਬਾਕੀ ਵਿਭਾਗਾਂ ਦੇ ਮੰਤਰੀ, ਸਾਰਾ ਕੁਝ ਜੋ ਪਿੱਛੇ ਚੱਲਿਆ ਰਿਹਾ ਉਹ ਇਸ ਸਰਕਾਰ ਵਿੱਚ ਉਵੇਂ ਹੋਇਆ। ਹੁਣ ਬੇਅਦਬੀਆਂ ਦੇ ਮਾਮਲੇ 'ਚ ਇਨਸਾਫ ਦਵਾਂਗੇ, ਆਮ ਲੋਕਾਂ ਨੂੰ ਰੁਜ਼ਗਾਰ ਦਵਾਂਗੇ ਤੇ ਇਨਸਾਫ ਦਵਾਂਗੇ। ਪਰ ਤੁਹਾਡੇ ਸਾਹਮਣੇ ਹੈ, ਸਾਰੇ ਸੂਝਵਾਨ ਹੈ, ਸਾਰਿਆਂ ਨੂੰ ਪਤਾ ਹੈ ਗਰਾਊਂਡ ਲੈਵਲ ਤੇ ਸਰਕਾਰ ਕੀ ਕਰ ਰਹੀ ਹੈ। ਚਲੋ ਦੇਰ ਆਏ ਦਰੁਸਤ ਆਏ। ਹੁਣ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਹੈ ਪਰਚਾ ਦਰਜ ਹੋਇਆ, ਹੁਣ ਗ੍ਰਿਫਤਾਰੀ ਵੀ ਹੋਈ ਤੇ ਬਾਕੀ ਲਿਸਟ 'ਚ ਹੋਰ ਵਾਧਾ ਹੋ ਗਿਆ ਕਿ ਜਿਹੜੇ ਜਿਨ੍ਹਾਂ ਨੇ ਇਹ ਗਲਤ ਕੰਮ ਕੀਤਾ। ਤੇ ਹੁਣ ਜਿਵੇਂ ਕਿ ਪੰਜਾਬ ਦੇ ਵਿੱਚ ਮਰਡਰ ਤਾਂ ਇਸ ਤਰ੍ਹਾਂ ਹੋਣ ਲੱਗ ਗਏ ਜਿਵੇਂ ਟਾਇਰ ਦੇ ਵਿੱਚ ਪੈਂਚਰ ਹੋ ਜਾਂਦਾ, ਦੋ ਦੋ ਤਿੰਨ ਤਿੰਨ ਮਰਡਰ ਡੇਲੀ ਮਾਮੂਲੀ ਗੱਲਾਂ 'ਚ। ਜੇਕਰ ਪੰਜਾਬ ਸਰਕਾਰ, ਪੰਜਾਬ ਪੁਲਿਸ ਜੋ ਨਿਯਮਾਂ ਅਨੁਸਾਰ ਆਪਣੀ ਡਿਊਟੀ ਤਨਦੇਹੀ ਨਾਲ ਕਰੇ ਤੇ ਗੌਰਮੈਂਟ ਉਸੇ ਨੂੰ ਕਹਿੰਦੇ ਆ ਜੋ ਇੱਕ ਮਿੰਟ 'ਚ ਗੌਰ ਕਰ ਲਵੇ। ਇਹ ਜਿਹੜੇ ਕਾਨੂੰਨਾਂ ਦੀ ਉਲੰਘਣਾ ਹੁੰਦੀ ਹੈ, ਇਹ ਕੌਣ ਕਰਦਾ? ਜਿਹੜੇ ਵੱਡੇ ਧਨਾਢ ਲੋਕ, ਅਮੀਰ ਲੋਕ ਜਾਂ ਉੱਚ ਅਹੁਦਿਆਂ ਤੇ ਬੈਠੇ ਆ। ਸਾਰੇ ਅਫਸਰ ਮਾੜੇ ਨਹੀਂ, ਸਾਰੇ ਲੀਡਰ ਮਾੜੇ ਨਹੀਂ, ਸਾਰੀਆਂ ਰਾਜਨੀਤਿਕ ਪਾਰਟੀਆਂ 'ਚ ਅੱਛੇ ਲੀਡਰ ਵੀ ਹੈ, ਪਰ ਉਹਨਾਂ ਦੀ ਆਵਾਜ਼ ਨੂੰ ਵੀ ਪਾਰਟੀ ਦੇ ਸੀਨੀਅਰ ਲੀਡਰ ਦਬਾ ਦਿੰਦੇ ਹਨ।
ਜਿਵੇਂ ਕਿ ਤੁਸੀਂ ਕਿਹਦੇ ਉੱਤੇ ਗੱਲ ਕਰਨਾ ਚਾਹੋਗੇ? ਤੁਸੀਂ ਇਹ ਗੱਲ ਕਿਹਨੂੰ ਦੇਖਦੇ ਹੋਏ ਕਹਿ ਰਹੇ ਹੋ?
ਇਹ ਤਾਂ ਮੈਂ ਹੁਣ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਜੋ ਇਨਸਾਫ ਪਸੰਦ ਲੋਕ ਹੈ, ਸੂਝਵਾਨ ਅਫਸਰ, ਅਧਿਕਾਰੀ, ਐਮਐਲਏ ਹੈ, ਉਹਨਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ, ਜਦੋਂ ਕਿ ਸਰਕਾਰ ਕੋਲ ਹਰ ਤਰ੍ਹਾਂ ਦਾ ਪ੍ਰਬੰਧ ਹੈ।
ਜੀ, ਜੀ।
ਜਿਵੇਂ ਕਿ ਹਰ ਮਹੱਲੇ ਤੋਂ ਲੈ ਕੇ, ਪਿੰਡ ਤੋਂ, ਸ਼ਹਿਰ ਤੋਂ ਲੈ ਕੇ ਇੱਕ ਇੰਟੈਲੀਜੈਂਸੀ ਵਿੰਗ ਹੈ।
ਜੀ।
ਇੱਕ ਇੰਟੈਲੀਜੈਂਸੀ ਹਲਕੇ ਤੋਂ ਲੈ ਕੇ, ਕਿਆ ਪਿੰਡ ਤੋਂ ਲੈ ਕੇ ਹਰ ਸ਼ਾਮ ਤੱਕ ਰਿਪੋਰਟ ਸੂਬਾ ਪੰਜਾਬ ਦੀ ਵੀ ਕਿਹੜੇ ਮਹੱਲੇ 'ਚ ਕੀ ਹੋਇਆ, ਕੀ ਲੜਾਈ ਹੋਈ, ਕੀ ਝਗੜਾ ਹੋਇਆ।
ਜੀ।
ਜੇਕਰ ਉੱਥੇ ਪੁਲਿਸ ਤੁਰੰਤ ਐਕਸ਼ਨ ਲੈ ਕੇ ਕਾਰਵਾਈ ਕਰ ਦੇਵੇ ਤਾਂ ਇਹ ਹਾਲਾਤਾਂ ਨੂੰ ਸੁਧਾਰਿਆ ਜਾ ਸਕਦਾ।
ਜੀ,
ਜਦੋਂ ਕੋਈ ਅਪਰਾਧੀ ਜਾਂ ਘਿਨਾਉਣੀ ਕੋਈ ਹਰਕਤ ਕਰਦਾ, ਉਸ ਤੇ ਜਦੋਂ ਸਾਡੇ ਲੀਡਰ ਜਾਂ ਸੀਨੀਅਰ ਅਫਸਰ ਉਹ ਗਲਤ ਬੰਦੇ ਦੀ ਸਪੋਰਟ ਕਰ ਦਿੰਦੇ ਆ, ਉਹਨਾਂ ਨੂੰ ਹੋਰ ਹੌਸਲਾ ਮਿਲ ਜਾਂਦਾ।
ਜੀ,
ਅੱਜ ਉਹ ਛੋਟਾ ਅਪਰਾਧ ਕਰਦੇ ਆ, ਫਿਰ ਉਹ ਵੱਡੇ ਨੂੰ ਹੱਥ ਪਾਉਂਦੇ ਆ। ਇਹ ਜਿਹੜਾ ਇੱਕ ਲੱਖ ਮੁੰਡਾ ਮਾਰਨ ਵਾਸਤੇ ਸਰਕਾਰ ਨੇ ਕਿਤੇ ਕੋਈ ਐਡਵਰਟਾਈਜ਼ਮੈਂਟ ਨਹੀਂ ਦਿੱਤੀ, ਕੋਈ ਆਰਡਰ ਪਾਸ ਨਹੀਂ ਕੀਤਾ। ਇਹ ਜਿਹੜੀਆਂ ਫਜ਼ੂਲ ਦੀਆਂ ਇਹ ਵੀਡੀਓਜ਼ ਪਾ ਕੇ ਵਾਇਰਲ ਹੁੰਦੀਆਂ ਉਹਨਾਂ ਬੰਦਿਆਂ ਤੇ ਵੀ ਸਕੰਜਾ ਕੱਸਣਾ ਚਾਹੀਦਾ ਜੋ ਸਰਕਾਰ ਨੂੰ, ਜੋ ਪਬਲਿਕ ਨੂੰ ਗੁੰਮਰਾਹ ਕਰ ਰਹੇ ਆ।
ਜੀ, ਸਰਕਾਰ ਨੂੰ। ਪਬਲਿਕ ਨੂੰ ਗੁੰਮਰਾਹ ਕਰ ਰਹੀਆਂ ਨੇ, ਸਰਕਾਰ ਨੂੰ ਬਦਨਾਮ ਵੀ ਕਰਦੀਆਂ ਨੇ, ਪੰਜਾਬ ਦਾ ਮਾਹੌਲ ਖਰਾਬ ਕਰਦੀਆਂ ਨੇ।
ਹਾਂਜੀ, ਉਹਨਾਂ ਤੇ ਦੇਸ਼ ਧਰੋਹੀ ਦਾ ਪਰਚਾ ਦਰਜ ਕਰਕੇ ਜੇਲ੍ਹ 'ਚ ਕਿਸੇ ਤਰ੍ਹਾਂ ਦੀ ਵੀ ਕੋਈ ਸਹੂਲਤ ਨਹੀਂ ਮਿਲਣੀ ਚਾਹੀਦੀ, ਨਾ ਉਹਨਾਂ ਨੂੰ ਪਰੋਲ ਛੁੱਟੀ ਮਿਲੇ, ਨਾ ਉਹਨਾਂ ਨੂੰ ਕੋਈ ਹੋਰ ਫੈਸਿਲਿਟੀ ਮਿਲੇ, ਤੇ ਅੱਧਾ ਅਪਰਾਧ ਕਾ ਕ੍ਰਾਈਮ ਬੰਦ ਹੋ ਜੂ, ਨਾ ਮੁਲਾਕਾਤ ਹੋਵੇ ਕਿਸੇ ਘਰ ਦੀ।
ਜੀ ਜੀ, ਜੀ, ਬਿਲਕੁਲ।
ਜਦੋਂ ਜੇਲ੍ਹ ਕੋਠੜੀ 'ਚ ਬੰਦਾ ਚਲਾ ਜਾਂਦਾ ਤਾਂ ਉਹ ਇੱਕ ਲੇਖੇ ਦਾ ਸਵਰਗ 'ਚ ਚਲਾ ਜਾਂਦਾ, ਕਿਉਂਕਿ ਅਸੀਂ ਜੇਲ੍ਹ ਕੱਟੀ ਹੈ।
ਜੀ, ਤੁਹਾਡੀ ਜੇਲ੍ਹ ਦੇ ਯਾਤਰਾ ਦੇ ਦੌਰਾਨ ਦੱਸਿਆ ਜਾਂਦਾ ਕਿ ਤੁਸੀਂ ਉੱਥੇ ਭੁੱਖ ਹੜਤਾਲ ਕੀਤੀ ਸੀ।
ਦੇਖੋ ਜੀ, ਮੈਂ ਮਾਡਲ ਜੇਲ੍ਹ ਚੰਡੀਗੜ੍ਹ ਦੇ ਅੰਦਰ ਤੀਹ ਜਨਵਰੀ ਦੋ ਹਜ਼ਾਰ ਉੱਨੀ ਨੂੰ ਭੁੱਖ ਹੜਤਾਲ ਕਿਵੇਂ ਰੱਖੀ? ਅੰਨਾ ਹਜ਼ਾਰੇ ਜੀ ਨੇ ਆਪਣੇ ਪਿੰਡ ਭਾਰਤ ਦਾ ਲੋਕਪਾਲ ਨਿਯੁਕਤ ਕਰਨ ਲਈ
ਜੀ
ਆਪਣਾ ਭੁੱਖ ਹੜਤਾਲ ਸ਼ੁਰੂ ਕੀਤੀ ਸੀ ਉਸ ਤੋਂ ਬਾਅਦ ਉਹ ਅਖਬਾਰਾਂ ਰਾਹੀਂ ਖਬਰ ਪੜ੍ਹ ਕੇ ਫਿਰ ਮੈਂ ਮੰਗ ਪੱਤਰ ਪ੍ਰਧਾਨ ਮੰਤਰੀ ਸਾਹਿਬ, ਰਾਸ਼ਟਰਪਤੀ ਸਾਹਿਬ, ਉਪ ਰਾਸ਼ਟਰਪਤੀ ਸਾਹਿਬ ਤੇ ਹਰਿਆਣਾ ਤੇ ਪੰਜਾਬ ਦੇ ਸੀਐਮ, ਗਵਰਨਰਾਂ ਨੂੰ ਮੰਗ ਪੱਤਰ ਦੇ ਕੇ ਮੈਂ ਤੀਹ ਜਨਵਰੀ ਤੋਂ ਭੁੱਖ ਹੜਤਾਲ ਸ਼ੁਰੂ ਕਰਦੇ ਸੀ ਵੀ ਉਹ ਦੇ ਵਿੱਚ ਜਿਹੜੇ ਸਜ਼ਾਵਾਂ ਪੂਰੀ ਕਰ ਚੁੱਕੇ ਕੈਦੀਆਂ ਦੀ ਰਿਹਾਈ ਹੋਣੀ ਚਾਹੀਦੀ ਹੈ।
ਜੀ। ਹੂੰ
ਜਿਨ੍ਹਾਂ ਕੈਦੀਆਂ ਨੂੰ ਪਰੋਲ ਛੁੱਟੀ ਦਾ ਲਾਭ ਨਹੀਂ ਮਿਲਦਾ, ਜੇਲ੍ਹ ਦੇ ਵਿੱਚ ਉਹਨਾਂ ਦਾ ਚਾਲ ਚਲਨ ਆਚਰਣ ਅੱਛਾ ਹੈ, ਉਹਨਾਂ ਨੂੰ ਪਰੋਲ ਛੁੱਟੀ ਦਿੱਤੀ ਜਾਵੇ।
ਤੇ ਇਹ ਚੁਰਾਸੀ ਦੇ ਦੰਗਿਆਂ ਦੇ ਵਿੱਚ ਇੱਕ ਮਾਨਯੋਗ ਅਦਾਲਤ ਸਾਹਿਬ ਨੇ ਇੱਕ ਰਿਹਾਈ ਕੀਤੀ ਹੈ ਸੱਜਣ ਸਿੰਘ ਜੀ ਦੀ,
ਸੱਜਣ ਕੁਮਾਰ ਹੈ, ਉਹਦੇ ਵਿੱਚ ਇਹ ਪੁਲਿਸ ਜਦੋਂ ਕੋਈ ਵੀ ਪਰਚਾ ਦਰਜ ਕਰਦੀ ਹੈ, ਉਹਦੇ ਵਿੱਚ ਕਮਜ਼ੋਰ ਡਿਫੈਂਸ ਇੱਕ ਖਾਨਾ ਰੱਖ ਲੈਂਦੀ ਹੈ ਵੀ ਇੱਕ ਸਿਆਸੀ ਪਾਰਟੀਆਂ ਜਿਵੇਂ ਇੱਕ ਦੂਜੇ ਤੇ ਦੂਸ਼ਣ ਲਾਉਣ ਵਾਸਤੇ, ਪਾਰਟੀ ਨੂੰ ਬਦਨਾਮ ਕਰਨ ਸੰਬੰਧੀ।
ਸੱਜਣ ਕੁਮਾਰ ਜੀ, ਸੌਰੀ। ਹੂੰ ਹੂੰ
ਤੇ ਹੁਣ ਆ ਸਪਸ਼ਟ ਅਦਾਲਤ ਕੀ ਕਰੇ? ਜਦੋਂ ਅਦਾਲਤ ਦੇ ਵਿੱਚ ਕਮਜ਼ੋਰ ਡਿਫੈਂਸ ਆ ਗਈ, ਆਰਗੂਮੈਂਟਸ ਜਿਹੜੀ ਡਿਫੈਂਸ ਦੇ ਵਿੱਚ ਬਣਦੀ ਸੀ ਉਹ ਨਹੀਂ ਹੋਈ, ਜੱਜ ਉਸ ਤੋਂ ਬਾਹਰ ਤਾਂ ਜਾ ਕੇ ਸਜ਼ਾ ਦੇ ਹੀ ਨਹੀਂ ਸਕਦਾ।
ਹੂੰ ਹੂੰ
ਹੁਣ ਜੱਜ ਸਾਹਿਬ ਨੇ ਇਹ ਬੇਅੰਤ ਸਿੰਘ ਕਾਂਡ ਵੇਲੇ ਇਹ ਸਾਡੇ ਬੰਦੀ ਸਿੰਘਾਂ ਨੂੰ ਕੈਦ ਕੀਤਾ, ਪ੍ਰਵਾਨ ਕੀਤਾ ਵੀ ਅਸੀਂ ਮਰਡਰ ਕੀਤਾ,
ਹੂੰ ਹੂੰ
ਉਹ ਸਜ਼ਾ ਸੁਣਾਈ ਗਈ ਹੈ
ਹੂੰ
ਟਿਲ ਫਾਰ ਦੀ ਆਰਡਰ, ਰਹਿੰਦੇ ਸਵਾਸਾਂ ਤੱਕ।
ਹੂੰ
ਉਸ ਸਜ਼ਾ ਨੂੰ ਚੈਲੰਜ ਕਰਨਾ ਸੀ ਉਤਲੀ ਅਦਾਲਤ 'ਚ ਵੀ ਮਰਡਰ ਕੇਸ ਦੀ ਜੋ ਬਣਦੀ ਹੈ, ਉਹ ਜਿੰਨੀ ਵੀ ਬਣਦੀ ਹੈ ਰਿਕਾਰਡ ਮੁਤਾਬਕ, ਉਹ ਸਜ਼ਾਵਾਂ ਪੂਰੀ ਕਰ ਚੁੱਕੇ ਆ।
ਹੂੰ ਹੂੰ
ਅੱਜ ਉਹ ਅਠਾਈ ਅਠਾਈ ਬੱਤੀ ਬੱਤੀ ਸਾਲ ਹੋ ਗਏ, ਉਹਨਾਂ ਨੂੰ ਪਰੋਲ ਛੁੱਟੀ ਤੱਕ ਦਾ ਵੀ ਲਾਭ ਨਹੀਂ ਸੀ।
ਹੂੰ ਹੂੰ
ਜਦੋਂ ਮੇਰੇ ਵੱਲੋਂ ਇਹ ਮਾਡਲ ਜੇਲ੍ਹ ਚੰਡੀਗੜ੍ਹ ਦੇ ਅੰਦਰ ਇੱਕ ਸੌ ਤੇਰਾਂ ਦਿਨ ਭੁੱਖ ਹੜਤਾਲ ਰੱਖੀ, ਰਿਕਾਰਡ ਤੇ ਹੈ, ਉਸ ਸਮੇਂ ਕੇਂਦਰ ਸਰਕਾਰ ਵੱਲੋਂ ਪੰਜ ਸੌ ਪੰਜਾਹ ਸਾਲੇ ਦੇ ਉੱਤੇ ਬੰਦੀ ਸਿੰਘਾਂ ਦੀ ਰਿਹਾਈ ਕਰਨ ਵਾਸਤੇ ਅਖਬਾਰਾਂ 'ਚ, ਟੀਵੀਆਂ 'ਚ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ।
ਹੂੰ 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 ਹੂੰ
ਤੇ ਇੱਥੇ ਜੇਲ੍ਹ ਦੇ ਬਾਹਰ ਧਰਨਾ ਲਾਤਾ, ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ।
ਹੂੰ
ਸੰਸਥਾ ਜਿਹੜੀ ਸੀਗੀ ਉਹਨਾਂ ਦੀ ਪੈਰਵਾਈ ਕਰ ਰਹੀ ਸੀ।
ਹੂੰ
ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਨੇ ਦਿੱਲੀ ਜਾ ਕੇ ਜੰਤਰ ਮੰਤਰ ਤੇ ਧਰਨਾ ਲਾਦਾ, ਬੰਦੀ ਸਿੰਘ ਰਿਹਾ ਕਰੋ।
ਹੂੰ
ਜਦੋਂ ਕੇਂਦਰ ਸਰਕਾਰ ਨੇ ਹੁਕਮੇ ਪਾਸ ਕਰਤਾ ਸੀ, ਅਖਬਾਰਾਂ 'ਚ, ਮੀਡੀਆ 'ਚ ਆ ਗਿਆ ਸੀ ਵੀ ਪੰਜ ਸੌ ਪੰਜਾਹ ਸਾਲੇ ਤੇ ਸਾਰੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਏਗਾ। ਇਹ ਧਰਨੇ ਦੇ ਕਾਰਨ ਜਦੋਂ ਕੇਂਦਰ ਸਰਕਾਰ ਨੂੰ ਪਤਾ ਲੱਗਿਆ ਵੀ ਇਹ ਤਾਂ ਸਿਮਰਨਜੀਤ ਸਿੰਘ ਮਾਨ ਨੂੰ ਸਿਹਰਾ ਚਲੇ ਜਾਣਾ, ਵੀ ਮਾਨ ਸਾਹਿਬ ਨੇ ਧਰਨਾ ਲਾਇਆ ਜੰਤਰ ਮੰਤਰ ਤੇ ਤੇ ਜੇਲ੍ਹ ਦੇ ਮੂਹਰੇ ਮਾਡਲ ਜੇਲ੍ਹ ਚੰਡੀਗੜ੍ਹ 'ਚ, ਤਾਂ ਇਹ ਰਿਹਾ ਹੋਏ ਆ।
ਹੂੰ। ਹੂੰ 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 ਹੂੰ
ਉਹ ਕੇਂਦਰ ਸਰਕਾਰ ਨੇ ਉਹ ਰਿਹਾਈ ਵਾਲੀ ਫਾਈਲ ਸਟਾਪ ਕਰ ਦਿੱਤੀ। ਤੇ ਇਹ ਕਿਹਦੀ ਗਲਤੀ ਹੈ? ਕੀ ਲੋੜ ਸੀ ਉੱਤੇ ਆਪਣੀ ਚੌਧਰ ਦਿਖਾਉਣ ਦੀ?
ਤੁਹਾਡਾ ਕਹਿਣਾ ਇਹ ਹੈ ਕਿ ਜਦੋਂ ਤੁਸੀਂ ਬਿੱਲ ਪਾਸ ਕਰਾਉਣ ਦੇ ਵਿੱਚ ਆਪਣਾ ਭੁੱਖ ਹੜਤਾਲ ਤੇ ਬਹਿ ਗਏ, ਜਦੋਂ ਬਿੱਲ ਪਾਸ ਹੋ ਗਏ, ਸਾਰਾ ਗੱਲਾਂ ਹੋ ਗਈਆਂ, ਮੀਡੀਆ 'ਚ ਆ ਗਈਆਂ, ਉਸ ਤੋਂ ਬਾਅਦ ਧਰਨਾ ਨਹੀਂ ਦੇਣਾ ਸੀ ਚਾਹੀਦਾ।
ਜੀ, ਹਾਂਜੀ, ਧਰਨੇ ਦੀ ਲੋੜ ਹੀ ਨਹੀਂ ਸੀ ਜਦੋਂ ਅਨਾਉਂਸ ਹੀ ਕਰਤਾ ਸੀ। ਜੇਕਰ ਨਾ ਕਰਦੇ ਉਸ ਤੋਂ ਬਾਅਦ ਬਣਦਾ ਸੀ।
ਹੂੰ
ਫੇਰ ਕੇਂਦਰ ਸਰਕਾਰ ਨੇ ਵਾਅਦਾ ਕਰਕੇ ਵਾਅਦਾ ਖਿਲਾਫੀ ਕੀਤੀ ਹੈ, ਉਹਦੇ ਖਿਲਾਫ ਕੇਂਦਰ ਸਰਕਾਰ ਦੇ ਖਿਲਾਫ ਪਰਚਾ ਬਣਦਾ ਸੀ ਵੀ ਸਾਡੇ ਨਾਲ ਪੀਐਮ ਸਾਹਿਬ ਨੇ ਵਾਅਦਾ ਕਰਕੇ ਵਾਅਦਾ ਖਿਲਾਫੀ ਕੀਤੀ ਹੈ, ਉਹਦੀ ਧਾਰਾ ਦੇ ਤਹਿਤ ਪਰਚਾ ਹੋ ਸਕਦਾ।
ਹੂੰ ਹੂੰ
ਇਹ ਥੋੜੀ ਆ ਵੀ ਪੀਐਮ ਸਾਹਿਬ ਸੀਟ ਤੇ ਬੈਠੇ ਆ, ਉਹ ਗਲਤ ਕੰਮ ਕਰਨ ਤੇ ਉਹਨਾਂ ਦੇ ਖਿਲਾਫ ਕਾਨੂੰਨ ਲਾਗੂ ਨਹੀਂ ਹੁੰਦਾ।
ਨਹੀਂ, ਕਾਨੂੰਨ ਸਭ ਦੇ ਲਈ ਬਰਾਬਰ ਹੈ।
ਉਹ ਸਭ ਦੇ ਲਈ ਬਰਾਬਰ ਹੈ। ਹੁਣ ਤੁਹਾਡੇ ਸਾਹਮਣੇ ਹੀ ਹੈ, ਦਿੱਲੀ ਦੇ ਸੀਐਮ ਸਾਹਿਬ ਕੇਜਰੀਵਾਲ ਠੋਕ ਤੇ ਅੰਦਰ ਜੇਲ੍ਹ 'ਚ ਰਹੇ, ਸਿਸੋਦੀਆ ਰਿਹਾ ਉਪ ਮੁੱਖ ਮੰਤਰੀ।
ਹੂੰ ਬਿਲਕੁਲ ਜੀ।
ਕਾਨੂੰਨ ਸਭ ਵਾਸਤੇ ਇੱਕ ਹੈ।
ਸਭ ਪਾਸੇ ਇੱਕ ਹੈ ਜੀ।
ਤੇ ਅਸੀਂ ਇਹੀ ਸਰਕਾਰ ਨੂੰ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਇਹੀ ਅਰਜ਼ ਕਰਦਾ ਮੈਂ ਤਾਂ ਵੀ ਜੋ ਸਾਡਾ ਲੋਕਤੰਤਰ ਸੰਵਿਧਾਨ ਦੇ ਕਾਨੂੰਨ ਦੇ ਮੁਤਾਬਕ ਭਾਵੇਂ ਕੋਈ ਅਮੀਰ ਹੈ ਭਾਵੇਂ ਕੋਈ ਗਰੀਬ ਹੈ, ਉਹਦੇ ਤੇ ਜੇ ਕਾਰਵਾਈ ਹੋ ਜੇ ਤਾਂ ਇਹ ਸਾਰੇ ਘਿਨਾਉਣੇ ਅਪਰਾਧ ਜਾਂ ਹਰ ਤਰ੍ਹਾਂ ਦਾ ਕੋਈ ਵੀ ਕਿਸੇ ਨਾਲ ਬੇਇਨਸਾਫੀ ਨਾ ਹੋਵੇ, ਤਾਂ ਇਹ ਪੰਜਾਬ ਕੀ ਪੂਰਾ ਇੰਡੀਆ ਜਿਵੇਂ ਕਹਿ ਦਿੰਦੇ ਆ ਵੀ ਸੋਨੇ ਦੀ ਚਿੜੀਆ ਬਣ ਸਕਦੀ ਹੈ।
ਹੂੰ ਅੰਮ੍ਰਿਤਪਾਲ ਦੇ ਉੱਤੇ ਜਿਹੜੀ ਐਨਐਸਏ ਦੀ ਧਾਰਾ ਲੱਗੀ ਸੀ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਉਹਦੇ ਵਿੱਚ ਜਦੋਂ ਪਹਿਲੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਦਾਸ ਵੱਲੋਂ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਸੀਟ ਲਈ ਵੀ ਅਸੀਂ ਅਵਤਾਰ ਸਿੰਘ ਨਗਲਾ ਨੂੰ ਅਨੰਦਪੁਰ ਸਾਹਿਬ ਦੀ ਸੀਟ ਤੋਂ ਆਜ਼ਾਦ ਉਮੀਦਵਾਰ ਅਨਾਉਂਸ ਕਰਕੇ ਪ੍ਰੈਸ ਕਾਨਫਰੰਸ ਹੋ ਗਈ ਸੀ, ਸਾਰੇ ਹਲਕਿਆਂ 'ਚ ਘੁੰਮੇ।
ਹੂੰ
ਤੇ ਫਿਰ ਮੈਂ ਖੁਦ ਅੰਮ੍ਰਿਤਪਾਲ ਜੀ ਦਾ ਅੰਮ੍ਰਿਤਸਰ ਵਿਖੇ ਧਰਨਾ ਲੱਗਿਆ ਹੋਇਆ ਸੀ,
ਹੂੰ ਹੂੰ
ਨਾਲ ਹੀ ਵਡਾਲਾ ਸਾਹਿਬ ਦਾ ਧਰਨਾ ਸੀ।
ਹੂੰ
ਉਹ ਮੈਨੂੰ ਉਸ ਧਰਨੇ ਦੇ ਵਿੱਚ ਦੋ ਮਿੰਟ ਲਈ ਗੱਲ ਕਰਨ ਲਈ ਸਟੇਜ ਤੇ ਸਮਾਂ ਮਿਲਿਆ ਤੇ ਫਿਰ ਮੈਂ ਉਹਨਾਂ ਦੀ ਜਥੇਬੰਦੀ ਨੂੰ ਬੇਨਤੀ ਕੀਤੀ ਵੀ ਤੁਸੀਂ ਵੀ ਦਾਸ ਲੋਕ ਸਭਾ ਅਨੰਦਪੁਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਚੋਣ ਲੜ ਰਿਹਾ, ਵੀ ਤੁਸੀਂ ਵੀ ਆਪਣੀ ਲੋਕ ਸਭਾ ਸੀਟ ਸਿਲੈਕਟ ਕਰਕੇ ਤੁਸੀਂ ਚੋਣ ਲੜੋ।
ਹੂੰ ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਉਹ ਧਰਨਾ ਸਮਾਪਤ ਕਰਕੇ ਲੋਕ ਸਭਾ ਖਡੂਰ ਸਾਹਿਬ ਤੋਂ ਚੋਣ ਲੜੀ ਹੈ ਤੇ ਜਨਤਾ ਨੇ ਬਹੁਮਤ ਦਿੱਤਾ।
ਜੀ।
ਇਵੇਂ ਹੀ ਸਾਡੇ ਸਿਮਰਨਜੀਤ ਸਿੰਘ ਮਾਨ, ਉਹ ਵੀ ਇੱਕ ਵਾਰੀ ਜੇਲ੍ਹ 'ਚ ਬੈਠੇ ਜਿੱਤ ਗਏ ਸੀ।
ਹੂੰ
ਪੰਜਾਬ ਵਾਸੀ ਜਿਹੜੇ ਲੋਕ ਆ ਉਹ ਇਨਸਾਫ ਪਸੰਦ ਲੋਕ ਆ।
ਹੂੰ।
ਉਹ ਆਪਣਾ ਭਲਾ ਤਾਂ ਘੱਟ ਸੋਚਦੇ ਆ, ਆਪਣੇ ਤੋਂ ਸਾਹਮਣੇ ਵਾਲੇ ਦਾ, ਦੂਜੇ ਦਾ ਭਲਾ ਸੋਚਦੇ ਆ ਵੀ ਹਾਂ, ਮੈਂ ਇਹਦਾ ਭਲਾ ਕਿਵੇਂ ਕਰ ਸਕਾਂ।
ਹੂੰ।
ਇਹ ਪੰਜਾਬ ਦੀ ਖਾਸੀਅਤ ਹੈ।
ਬਿਲਕੁਲ ਜੀ।
ਉਹ ਇਹ ਨਹੀਂ ਦੇਖਦੇ ਵੀ ਇਹ ਹਿੰਦੂ ਹੈ, ਜਾਤ ਪਾਤ ਹੈ, ਕੁਝ ਵੀ ਹੈ।
ਬਿਲਕੁਲ।
ਇਹ ਪੰਜਾਬ 'ਚ ਨਹੀਂ, ਹੁਣ ਪੰਜਾਬ 'ਚ ਵਾੜਿਆ ਜਾ ਰਿਹਾ ਜਾਤਾਂ ਪ੍ਰਤੀ, ਇਹ ਹਿੰਦੂ ਹੈ ਜੀ, ਇਹ ਮੁਸਲਮਾਨ ਹੈ ਜੀ, ਇਹ ਸਿੱਖ ਹੈ ਜੀ, ਇਹ ਈਸਾਈ ਹੈ ਜੀ, ਇਹ ਕ੍ਰਿਸਚਨ ਹੈ, ਫਲਾਣਾ।
ਜੀ।
ਪਰ ਜਿਹੜੇ ਪੰਜਾਬ ਵਾਸੀਆਂ ਦੇ ਅੰਦਰ ਦੀ ਸੋਚ ਹੈ, ਉਹ ਇਮਾਨਦਾਰੀ, ਵਫਾਦਾਰੀ, ਸੱਚਾਈ ਝਲਕਦੀ ਹੈ ਅੱਜ ਵੀ।
ਹੂੰ। ਬਿਲਕੁਲ।
ਪਰ ਜਦੋਂ ਕੋਈ ਅਹੁਦਾ ਰੁਤਬਾ ਜਾਂ ਸਰਕਾਰ ਦਰਬਾਰੇ ਕੋਈ ਸੁਣਵਾਈ ਨਹੀਂ ਹੁੰਦੀ, ਫਿਰ ਅੱਜ ਇਹ ਹਾਲਾਤ ਉਸੇ ਤਰ੍ਹਾਂ ਚੱਲ ਰਹੇ ਆ।
ਬਿਲਕੁਲ।
ਤੇ ਇਹਦੇ ਵਿੱਚ ਫਿਰ ਉਸ ਤੋਂ ਬਾਅਦ ਮੇਰੀ ਨੋਮੀਨੇਸ਼ਨ ਐਨ ਕੇ ਸ਼ਰਮਾ ਵੱਲੋਂ ਪੰਜਾਹ ਹਜ਼ਾਰ ਫਿਰੌਤੀ ਮੰਗਣ ਦੇ ਦੋਸ਼ 'ਚ ਮੇਰੀ ਸ਼ਿਕਾਇਤ ਕਰਤੀ ਤੇ ਉਹਦੀ ਇਨਵੈਸਟੀਗੇਸ਼ਨ ਕੀਤੀ ਨਹੀਂ, ਐਸਐਚਓ ਨੇ ਚੱਕ ਕੇ ਪਰਚਾ ਦਰਜ ਕਰਤਾ ਤੇ ਮੇਰੀ ਨੋਮੀਨੇਸ਼ਨ ਰੱਦ ਹੋ ਗਈ ਤੇ ਮੈਨੂੰ ਜੇਲ੍ਹ 'ਚ ਬੰਦ ਕਰਤਾ।
ਹੂੰ। ਹੂੰ।
ਦੋ ਮਹੀਨੇ ਜੇਲ੍ਹ 'ਚ ਮੈਂ ਲਾ ਕੇ ਆਇਆ ਤੇ ਹੁਣ ਮੈਂ ਨਗਰ ਕੌਂਸਲ ਜੀਰਕਪੁਰ 'ਚ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਤੋਂ ਅਣਮਿੱਥੇ ਸਮੇਂ ਲਈ ਰੋਸ ਪ੍ਰਦਰਸ਼ਨ ਚੱਲ ਰਿਹਾ।
ਹੂੰ।
ਮੈਂ ਕਿਹੜਾ ਆਪਣੇ ਨਿੱਜੀ ਸਵਾਰਥ ਵਾਸਤੇ ਲੜ ਰਿਹਾ?
ਹੂੰ।
ਮੈਂ land mafia, mining mafia, housing project mafia, ਭ੍ਰਿਸ਼ਟ ਅਧਿਕਾਰੀ, ਸਿਆਸੀ ਲੀਡਰਾਂ ਦੇ ਖਿਲਾਫ ਆਵਾਜ਼ ਬੁਲੰਦ ਰੱਖੀ ਹੋਈ ਹੈ, ਰਹਿੰਦੇ ਸਵਾਸਾਂ ਤੱਕ ਰੱਖੂੰਗਾ।
ਬਿਲਕੁਲ। ਬਿਲਕੁਲ, ਤੁਸੀਂ ਇੱਕ ਵੱਡੇ ਸਮਾਜ ਸੇਵੀ ਹੋ, ਸਮਾਜ ਦੇ ਵਿੱਚ ਤੁਹਾਡੇ ਵਰਗੇ ਸੱਜਣਾ ਦੀ ਬਹੁਤ ਜ਼ਰੂਰਤ ਹੈ। ਲੋਕ ਤੁਹਾਡੇ ਕੋਲੇ ਆਪਣੇ ਮਸਲੇ ਲੈ ਕੇ ਆਉਂਦੇ ਨੇ।
ਜੀ।
ਤੇ ਜਿਹੜੇ ਐਨਐਸਏ ਦੀ ਧਾਰਾ ਦੇ ਬਾਰੇ ਆਪਾਂ ਜ਼ਿਕਰ ਕਰ ਰਹੇ ਸੀ ਭਾਈ ਅੰਮ੍ਰਿਤਪਾਲ ਜੀ ਦੇ ਬਾਰੇ, ਹੁਣ ਉਹਦੇ ਉੱਤੇ ਤੁਹਾਡੇ ਕੀ ਵਿਚਾਰ ਨੇ?
ਦੇਖੋ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਜੋ ਪੰਜਾਬ ਦੇ ਲਈ ਨਸ਼ੇ ਵਿਰੁੱਧ ਆਵਾਜ਼ ਬੁਲੰਦ ਕੀਤੀ, ਆਪ ਮੁਹਾਰੇ ਸੰਗਤ ਨੇ ਉਹਨਾਂ ਦਾ ਪੂਰਾ ਜਿੱਥੇ ਵੀ ਜਾਂਦੇ ਸੀ ਵਹੀਰ ਵਾਰਸ ਪੰਜਾਬ ਦੇ, ਉਸ ਵਹੀਰ ਦੇ ਵਿੱਚ ਆਟੋਮੈਟਿਕ ਜੁੜਨਾ ਸ਼ੁਰੂ ਹੋ ਗਏ ਸੀ।
ਹੂੰ। ਹੂੰ।
ਇਹ ਅਕਾਲ ਪੁਰਖ ਦੀ ਕਿਰਪਾ ਹੈ।
ਹੂੰ। ਹੂੰ।
ਅੰਮ੍ਰਿਤਪਾਲ ਨੂੰ ਕੌਣ ਜਾਣਦਾ ਸੀ?
ਬਿਲਕੁਲ।
ਸਾਨੂੰ ਨਹੀਂ ਪਤਾ ਸੀ।
ਬਿਲਕੁਲ।
ਪਰ ਜਦੋਂ ਉਹਨੇ ਇਹ ਨਸ਼ਿਆਂ ਦੇ ਵਿਰੁੱਧ ਆਵਾਜ਼ ਬੁਲੰਦ ਕੀਤੀ ਤੇ ਅੰਮ੍ਰਿਤ ਛਕਾਉਣਾ ਸ਼ੁਰੂ ਕੀਤਾ ਵੀ ਜਿਹੜੀਆਂ ਸਾਡੀ ਪੰਜਾਬ ਦੀਆਂ ਇਨਸਾਫ ਪਸੰਦ ਜਥੇਬੰਦੀਆਂ ਜਾਂ ਪਰਿਵਾਰ ਜੋ ਕੁਝ ਵੀ ਹੈ, ਉਹਨਾਂ ਨੇ ਸਲਾਹਿਆ ਉਹਨੂੰ, ਸ਼ਲਾਘਾਯੋਗ ਕਦਮ ਚੁੱਕਿਆ, ਉਹਨਾਂ ਨਾਲ ਸਾਥ ਦਿੱਤਾ।
ਹੂੰ। ਹੂੰ।
ਤੇ ਹੁਣ ਜਿਹੜੀ ਸਾਡੀ ਸੱਤਰ ਪਝੱਤਰ ਸਾਲਾਂ ਤੋਂ ਸਰਕਾਰਾਂ ਸੀਆਂ, ਉਹਨਾਂ ਨੂੰ ਵਕਤ ਪੈ ਗਿਆ ਵੀ ਜੇਕਰ ਅੰਮ੍ਰਿਤਪਾਲ ਨਾਲ ਇੰਨਾ ਬਹੁਮਤ ਹੋ ਗਿਆ ਤਾਂ ਸਾਡੀ ਤਾਂ ਸਰਕਾਰਾਂ ਨਹੀਂ ਆਣੀਆਂ।
ਹੂੰ। ਹੂੰ। ਹੂੰ।
ਇਹ ਹੁਣ ਐਨਐਸਏ ਲਾਤਾ, ਐਨਐਸਏ ਪਹਿਲਾਂ ਲੱਗ ਗਿਆ, ਉਹ ਜੇਲ੍ਹ 'ਚ ਹੈ।
ਹੂੰ। ਹੂੰ। ਹੂੰ।
ਉਸ ਦਾ ਐਨ ਐਨਐਸਏ ਕਿਵੇਂ ਐਕਸਟੈਂਡ ਕਰਤਾ ਸਰਕਾਰ ਨੇ, ਸਰਕਾਰ ਕੋਲ ਕੀ ਸੀਗਾ ਵੀ ਹਾਂ, ਉਹਨੇ ਜੇਲ੍ਹ 'ਚ ਕਸਟਡੀ ਦੌਰਾਨ ਅੰਦਰ ਬੈਠੇ ਕਿਹੜਾ ਜੁਰਮ ਕਰਤਾ, ਕਿਹਨੂੰ ਧਮਕੀ ਦਿੱਤੀ, ਕੀ ਪ੍ਰੂਫ ਹੈ?
ਹੂੰ
ਜੇਲ੍ਹ 'ਚ ਜਦੋਂ ਬੰਦਾ ਪਰਿਵਾਰਕ ਮੈਂਬਰ ਮਿਲ ਸਕਦਾ, ਥਰਡ ਪਰਸਨ ਤਾਂ ਕੋਈ ਮਿਲ ਹੀ ਨਹੀਂ ਸਕਦਾ।
ਹੂੰ
ਜਦੋਂ ਜੇਲ੍ਹ ਕਸਟਡੀ ਦੇ ਅੰਦਰ ਆ, ਉਹ ਕਿਹਦੇ ਨਾਲ ਗੱਲ ਨਹੀਂ ਕਰ ਸਕਦਾ।
ਹੂੰ
ਇਹ ਸਾਰਾ ਜਿਹੜਾ ਹੈ ਰਾਜਨੀਤਿਕ ਸਟੰਟ ਹੈ ਵੀ ਇਹਨਾਂ ਨੂੰ ਅੰਮ੍ਰਿਤਪਾਲ ਤੋਂ ਕਿਵੇਂ ਪੰਜਾਬ ਵਾਸੀਆਂ ਨੂੰ ਤੋੜਨਾ, ਪਾਸੇ ਕਰਨਾ।
ਹੂੰ ਹੂੰ
ਪਰ ਪੰਜਾਬ ਵਾਸੀ ਜਿਹੜੇ ਹੈ, ਜਿੱਥੇ ਵਾਅਦਾ ਕਰ ਦਿੰਦੇ ਉੱਥੇ ਖੜੇ ਆ।
ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਨੂੰ ਪੰਜਾਬ ਦੇ ਵਿੱਚ ਕਿਵੇਂ ਦੇਖਦੇ ਹੋ?
ਦੇਖੋ, ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਲਈ ਜਿਹੜੀਆਂ ਇਨਸਾਫ ਪਸੰਦ ਜਥੇਬੰਦੀਆਂ, ਐਨਜੀਓਜ਼, ਹੋਰ ਜਿਹੜੇ ਇਮਾਨਦਾਰ ਪਾਰਟੀਆਂ ਦੇ ਵਿੱਚ ਹੈ, ਜਿਨ੍ਹਾਂ ਦੀ ਪਾਰਟੀ ਦੇ ਆਦੇਸ਼ਾਂ ਤੋਂ ਕਹਿਣ ਦੇ ਉੱਤੇ ਜਿਹੜੇ ਲੀਡਰ ਨਹੀਂ ਕੰਮ ਕਰਦੇ, ਉਹਨਾਂ ਨੂੰ ਪਾਸੇ ਕੀਤਾ ਜਾਂਦਾ ਹੈ।
ਹੂੰ ਹੂੰ ਹੂੰ
ਉਹ ਫਿਰ ਸਾਰੇ ਆ ਕੇ ਹੁਣ ਮਿਲ ਰਹੇ ਆ।
ਹੂੰ
ਜਿਵੇਂ ਸਭ ਤੋਂ ਵੱਡਾ ਸਾਡਾ ਜਿਹੜਾ ਘਾਣ ਕੀਤਾ ਉਹ ਅਕਾਲੀ ਦਲ ਬਾਦਲ ਨੇ ਕੀਤਾ, ਕਿਉਂਕਿ ਮੈਂ ਸਰਵਿਸ ਕੀਤੀ ਹੈ।
ਹੂੰ ਹੂੰ
ਉਹ ਉਨਾਨਵੇਂ ਚ ਮੈਂ ਐਸਪੀਓ ਭਰਤੀ ਹੋ ਗਿਆ ਸੀ ਗੁਰਦਾਸਪੁਰ, ਬਾਨਵੇਂ ਤੱਕ ਰਿਹਾ।
ਹੂੰ ਹੂੰ
ਉੱਥੇ ਹਾਲਾਤ ਸੀ ਜਿਹੜੇ ਭਾਈ ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੇ ਪੱਚੀ ਹਜ਼ਾਰ ਲਾਸ਼ਾਂ ਦੀ ਆਇਡੈਂਟੀਫਾਈ ਕੀਤੀ।
ਹੂੰ
ਉਸ ਤੋਂ ਬਾਅਦ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਕੇ, ਉਹਨਾਂ ਨਾਲ ਕਿਵੇਂ ਤਸ਼ੱਦਦ ਹੋਇਆ। ਤੇ ਸੰਨ ਅਠਾਸੀ ਚ ਮੇਰੇ ਮਾਮਾ ਜੀ ਨੂੰ ਵੀ ਖੁਦ ਖਰੜ ਦੇ ਵਿੱਚ ਬਰਸਟ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਦੂਜਾ ਫਿਰ ਸਾਡੇ ਖਰੜ ਹਲਕੇ ਤੋਂ ਹੀ ਐਡਵੋਕੇਟ ਬਚਿੱਤਰ ਸਿੰਘ ਜੀ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਤੀਜੇ ਜਥੇਦਾਰ ਡੂਮਛੜੀ ਸ਼ੇਰ ਸਿੰਘ ਨੂੰ ਵੀ ਇਸੇ ਤਰ੍ਹਾਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ। ਇੱਕ ਕਿਉਂਕਿ ਉਹ ਟੌਹੜਾ ਗਰੁੱਪ ਦੇ ਸੀਗੇ।
ਹੂੰ
ਹੁਣ ਜਿਹੜਾ ਬੰਦਾ ਤਾਂ ਬਾਦਲ ਦੀ ਝੋਲੀ 'ਚ ਪੈ ਗਿਆ,
ਹੂੰ
ਲਾਲਚ ਵਸ ਆ ਕੇ, ਉਹਨਾਂ ਤਾਂ ਬਾਦਲ ਦਾ ਹੀ ਝੰਡਾ ਚੱਕਣਾ।
ਹੂੰ ਹੂੰ
ਜਿਹੜਾ ਨਹੀਂ ਆਇਆ, ਉਹਨੂੰ ਉਹਨਾਂ ਨੇ ਗੱਡੀ ਚੜਾਤਾ ਜੀ।
ਹੂੰ ਹੂੰ ਆਖਰੀ ਤੁਹਾਡਾ ਸਮਾਂ ਲੈਂਦੇ ਹੋਏ, ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ 'ਚ ਤੁਸੀਂ ਕੀ ਦੇਖਦੇ ਹੋ ਪੰਜਾਬ ਦਾ ਭਵਿੱਖ?
ਦੇਖੋ, ਦੋ ਹਜ਼ਾਰ ਸਤਾਈ ਦੇ ਵਿੱਚ ਸਪਸ਼ਟ ਹੈ ਵੀ ਵਾਰਸ ਪੰਜਾਬ ਦੀ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੀ ਸਰਕਾਰ ਬਣੇਗੀ, ਪੰਜਾਬ ਵਾਸੀ ਬਣਾਉਣਗੇ।
ਹੂੰ ਹੂੰ
ਤੇ ਅਸੀਂ ਵੀ ਲੱਗੇ ਹੋਏ ਆ ਦਿਨ ਰਾਤ ਮਿਹਨਤ ਕਰਨ ਲਈ ਵੀ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ, ਉਹ ਸਾਰੀਆਂ ਇੱਕ ਝੰਡੇ ਤੇ ਹੋ ਕੇ, ਇਕੱਤਰ ਹੋ ਕੇ ਅਕਾਲੀ ਦਲ ਵਾਰਸ ਪੰਜਾਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਸਰਕਾਰ ਬਣਾਈਏ ਜੋ ਕਿ ਸਰਕਾਰ ਤੋਂ ਬਿਨਾਂ ਉਹਦੇ ਕੋਲ ਕੋਈ ਅਧਿਕਾਰ ਨਹੀਂ, ਪਾਵਰ ਨਹੀਂ ਸੀ, ਤੇ ਉਹ ਨਸ਼ਿਆਂ ਨੂੰ ਮੁਕਤ ਕਰਾਉਣ ਵਾਸਤੇ ਉਹਨੇ ਬੀੜਾ ਚੁੱਕਿਆ ਸੀ।
ਹੂੰ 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 ਹੂੰ
ਤੇ ਉਹਦੇ ਲਈ ਅਸੀਂ ਵੀ ਪੂਰਾ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਸਹਿਯੋਗ ਕਰਦੇ ਹਾਂ।
ਹੂੰ
ਹੁਣ ਜਿਹੜੀਆਂ ਇੱਥੇ ਕਾਂਗਰਸ, ਅਕਾਲੀ ਦਲ, ਭਾਈਵਾਲ ਬੀਜੇਪੀ ਸਰਕਾਰਾਂ ਰਹੀਆਂ, ਹੁਣ ਭਾਵੇਂ ਆਮ ਆਦਮੀ ਪਾਰਟੀ ਹੈ, ਉਹਨਾਂ ਨੂੰ ਦੇਖ ਚੁੱਕੀ ਹੈ ਪੰਜਾਬ ਸਰਕਾਰ, ਪੰਜਾਬ ਦੇ ਜਿਹੜੇ ਵਾਸੀ ਨੇ, ਵੀ ਇਹਨਾਂ ਦੇ ਕੁਝ ਪੱਲੇ ਨਹੀਂ।
ਹੂੰ ਬਿਲਕੁਲ
ਇਹਨਾਂ ਨੇ ਝੂਠੇ ਲਾਰੇ, ਝੂਠੇ ਵਾਅਦੇ ਕਰਕੇ ਇੱਕ ਪੰਜਾਬ ਨੂੰ ਗੁੰਮਰਾਹ ਕੀਤਾ।
ਹੂੰ
ਇਹ ਕਦੇ ਵੀ ਪੰਜਾਬ ਵਾਸੀ ਇਹਨਾਂ ਅਕਾਲੀ ਦਲ ਬਾਦਲ ਭਾਈਵਾਲ ਭਾਜਪਾ ਸੀ ਜਾਂ ਕਾਂਗਰਸ ਸੀ, ਕਾਂਗਰਸ ਦਾ ਤਾਂ ਸਫਾਇਆ ਹੀ ਹੈ।
ਹੂੰ ਜੀ
ਦੂਜਾ ਹੁਣ ਆਮ ਆਦਮੀ ਪਾਰਟੀ ਦਾ ਵੀ ਇਹੀ ਅਸਰ ਕਰਨਾ ਜੋ ਪਹਿਲਾਂ ਕਾਂਗਰਸ ਔਰ ਅਕਾਲੀ ਬੀਜੇਪੀ ਦਾ ਕੀਤਾ।
ਹੂੰ
ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਸਰਕਾਰ ਬਣਾਓ ਤੇ ਆਪਣੇ ਹੱਕਾਂ ਦੇ ਲਈ ਔਰ ਇਨਸਾਫ ਲਈ, ਨਸ਼ਿਆਂ ਤੋਂ ਮੁਕਤ ਕਰਨ ਲਈ ਜਿਹੜਾ ਉਹਨਾਂ ਦਾ ਏਜੰਡਾ, ਅਸੀਂ ਉਹਦੇ ਨਾਲ ਸਹਿਮਤ।
ਕਰਦੇ ਹਾਂ ਪੰਜਾਬ ਵਾਸੀਆਂ ਨੂੰ ਕਿ ਅੱਜ ਦੀ ਗੱਲਬਾਤ ਅਵਤਾਰ ਸਿੰਘ ਨ- ਨਗਲਾ ਜੀ ਦੇ ਨਾਲ ਜਿਹੜੀ ਅੱਜ ਆਪਣੀ ਹੋਈ, ਉਹ ਤੁਹਾਨੂੰ ਪਸੰਦ ਆਈ ਹੋਊਗੀ। ਬਾਕੀ ਕਮੈਂਟਾਂ ਵਿੱਚ ਜੋ ਤੁਸੀਂ ਅਵਤਾਰ ਸਿੰਘ ਨਗਲਾ ਜੀ ਨੂੰ ਪੁੱਛਣਾ ਚਾਹੁੰਦੇ ਹੋ, ਜੋ ਪੰਜਾਬ ਵਾਸੀਆਂ ਦੀ ਆਵਾਜ਼ ਆ, ਉਹ ਜ਼ਰੂਰ ਦੱਸਿਓ ਤਾਂ ਜੋ ਅਸੀਂ ਆਉਣ ਵਾਲੇ ਲੀਡਰਾਂ ਨੂੰ ਤੁਹਾਡੀ ਆਵਾਜ਼ ਉਠਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।